Waheguru ji ਕਾ Khalsa, Waheguru ji ਕੀ ਫਤਿਹ। ਇਹ ਜੋ ਹਾੜ ਦਾ ਮਹੀਨਾ ਆਰੰਭ ਹੋਇਆ ਏ, ਇਹਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਸੂਰਜ ਤਪਿਆ ਹੁੰਦਾ ਹੈ, ਧਰਤੀ ਤਪੀ ਹੁੰਦੀ ਹੈ ਔਰ ਤਪੀ ਹੋਈ ਤੱਤੀ ਹਵਾ ਜਿਹੜੀ ਉਹ ਵਗਦੀ ਹੈ, ਜਿਸ ਨਾਲ ਮਨੁੱਖ ਵਿਆਕੁਲ ਹੋ ਜਾਂਦਾ ਹੈ। ਇੱਥੋਂ ਤੱਕ ਕਿ ਜੇ ਕੋਈ ਚੀਜ਼ 10 ਮਿੰਟ ਵਾਸਤੇ ਵੀ ਧੁੱਪ ਵਿੱਚ ਰਹਿ ਜਾਵੇ ਤੇ ਉਹ ਵੀ ਬਹੁਤ ਜ਼ਿਆਦਾ ਤਪ ਜਾਂਦੀ ਹੈ। ਪਰ ਇਹ ਬਾਹਰੀ ਤੌਰ ਦੇ ਉੱਪਰ ਜਿਹੜੀ ਗਰਮੀ ਹੈ, ਇਹਦੇ ਤੋਂ ਬਚਿਆ ਜਾ ਸਕਦਾ ਹੈ, ਕਿਉਂਕਿ ਮਨੁੱਖ ਨੇ ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਸਾਧਨ ਪੈਦਾ ਕਰ ਲਏ। ਉਹ ਪੱਖੇ ਹੋ ਸਕਦੇ ਆ, ਉਹ ਏਸੀ ਹੋ ਸਕਦਾ ਹੈ। ਔਰ ਇੱਥੋਂ ਤੱਕ ਕਿ ਪਿਛਲੇ 10 ਦਿਨਾਂ ਦੇ ਦੌਰਾਨ 2 ਲੱਖ ਤੋਂ ਵਧੇਰੇ ਗੱਡੀ ਹਿਮਾਚਲ ਵਿੱਚ ਗਈ। ਉਹਦਾ ਭਾਵ ਕਿ ਲੋਕ ਗਰਮੀ ਤੋਂ ਬਚਣ ਵਾਸਤੇ ਠੰਡੇ ਥਾਵਾਂ ਦੇ ਉੱਪਰ ਜਾਂਦੇ ਆ। ਸਤਿਗੁਰੂ ਇੱਕ ਗੱਲ ਕਹਿਣੀ ਚਾਹੁੰਦੇ ਐ ਕਿ ਬੰਦਿਆ, ਬਾਹਰ ਦੀ ਗਰਮੀ ਤੋਂ ਬਚਣ ਵਾਸਤੇ ਤੇ ਤੂੰ ਕੋਈ ਨਾ ਕੋਈ ਚਾਰਾ ਕਰ ਲਵੇਂਗਾ, ਪਰ ਇੱਕ ਗਰਮੀ ਤੇਰੇ ਅੰਦਰ ਵੀ ਹੈ, ਇੱਕ ਅੱਗ ਤੇਰੇ ਅੰਦਰ ਵੀ ਹੈ। ਅੰਦਰ ਕਿਹੜੀ ਅੱਗ ਹੈ? ਅੰਦਰ ਅੱਗ ਹੈ ਤ੍ਰਿਸ਼ਨਾ ਦੀ ਅੱਗ। ਹੋਰ ਚਾਹੀਦਾ ਹੈ, 100 ਰੁਪਿਆ ਹੈ, 1000 ਚਾਹੀਦਾ, 1000 ਹੈ, ਲੱਖ ਚਾਹੀਦਾ, ਲੱਖ ਹੈ, ਕਰੋੜ ਚਾਹੀਦਾ ਹੈ। ਸਹਿਸ ਖਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਇੱਥੋਂ ਤੱਕ ਗਰਮੀ ਹੈ ਕਿ ਅੰਦਰ ਬਹੁਤ ਜ਼ਿਆਦਾ ਕ੍ਰੋਧ ਹੈ। ਮਨੁੱਖ ਜਿਹੜਾ ਕ੍ਰੋਧ ਵਿੱਚ ਅੰਨ੍ਹਾ ਹੋਇਆ ਫਿਰਦਾ ਏ, ਗੁੱਸੇ ਵਿੱਚ ਆਣ ਕੇ ਜਿਹੜਾ ਕੰਮ ਕਰ ਬੈਠਦਾ ਏ, ਉਹਦਾ ਬਾਅਦ ਵਿੱਚ ਪਛਤਾਵਾ ਕਰਨਾ ਪੈਂਦਾ ਹੈ। ਇੱਦਾਂ ਕਰਕੇ ਇੱਕ ਅੰਦਰ ਜਿਹੜੀ ਅੱਗ ਮੱਚ ਰਹੀ ਹੈ, ਉਹ ਵਿਕਾਰਾਂ ਦੀ ਅੱਗ ਹੈ, ਤ੍ਰਿਸ਼ਨਾ ਦੀ ਅੱਗ ਹੈ। ਤੇ ਉਸ ਅੱਗ ਤੋਂ ਬਚਣ ਵਾਸਤੇ ਬੰਦਿਆ ਤੂੰ ਕੀ ਕੀਤਾ ਏ? ਬੰਦੇ ਨੇ ਉਹਦੇ ਵਾਸਤੇ ਕਦੇ ਕੋਈ ਚਾਰਾ ਨਹੀਂ ਕੀਤਾ। ਸਤਿਗੁਰੂ ਕਹਿੰਦੇ ਜੇ ਤੇਰੇ ਕੋਲ ਨਾਮ ਹੋਵੇਗਾ ਫਿਰ ਤੇਰਾ ਅੰਦਰ ਸ਼ਾਂਤ ਹੋ ਜਾਏਗਾ, ਤੇ ਜੇ ਤੇਰੇ ਕੋਲ ਨਾਮ ਨਾ ਹੋਇਆ ਫਿਰ ਤੇਰਾ ਅੰਦਰ ਤਪਦਾ ਹੈ, ਉਦਾਂ ਹੀ ਤਪਦਾ ਹੈ ਜਿਵੇਂ ਹਾੜ ਦਾ ਮਹੀਨਾ ਤਪਦਾ ਹੈ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹ ਨਾ ਜਿੰਨਾ ਪਾਸ। ਜਿਨ੍ਹਾਂ ਕੋਲ ਨਾਮ ਨਹੀਂ ਹੈਗਾ ਉਹਨਾਂ ਦਾ ਅੰਦਰ ਇਦਾਂ ਹੀ ਤਪਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਜਗਤ ਜਲੰਦੇ ਨੂੰ ਤਾਰਦੇ ਹੋਏ ਹਰਿਦੁਆਰ ਦੀ ਧਰਤੀ ਤੇ ਗਏ ਨਾ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕੀ ਤੱਕਿਆ ਕਿ ਇੱਕ ਪੁਜਾਰੀ ਜਿਹੜਾ ਏ, ਬ੍ਰਾਹਮਣ ਜਿਹੜਾ ਏ, ਵੈਸ਼ਨੋ ਸ਼ਾਹ ਸਾਧ ਹੈ, ਉਹਨੇ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਇਸ਼ਨਾਨ ਕਰਵਾਇਆ। ਆਪਣਾ ਇਸ਼ਨਾਨ ਕਰਨ ਤੋਂ ਬਾਅਦ ਉਹਨੇ ਲੱਕੜਾਂ ਧੋਤੀਆਂ। ਲੱਕੜਾਂ ਧੋਣ ਤੋਂ ਬਾਅਦ ਉਹਨੇ ਆਪਣੇ ਉਸ ਚੌਂਕੇ ਨੂੰ ਸਾਰੇ ਨੂੰ ਪੋਚਾ ਮਾਰਿਆ, ਲੱਕੜਾਂ ਨੂੰ ਸੁਕਾਇਆ ਗਿਆ, ਭਾਂਡਿਆਂ ਨੂੰ ਧੋਤਾ ਗਿਆ। ਫਿਰ ਉਹਨੇ ਇੱਕ ਆਲੇ ਦੁਆਲੇ ਲੀਕ ਵਾਹ ਕੇ ਤੇ ਉਹਦੇ ਵਿੱਚ ਬੈਠ ਕੇ ਉਹਨੇ ਅੱਗ ਬਾਲੀ ਤੇ ਭੋਜਨ ਪਕਾਉਣ ਲੱਗਾ। ਉਹਦਾ ਭਾਵ ਕੀ ਸੀ? ਉਹਦਾ ਭਾਵ ਸੀ ਕਿ ਲੱਕੜਾਂ ਜੂਠੀਆਂ ਧੋ ਕੇ ਪਹਿਲਾਂ ਸੁੱਚੀਆਂ ਕੀਤੀਆਂ, ਜਿਹੜਾ ਚੌਂਕਾ ਪਹਿਲਾਂ ਜੂਠਾ ਸੀ ਧੋ ਕੇ ਸੁੱਚਾ ਕੀਤਾ ਹੈ, ਸਰੀਰ ਪਹਿਲਾਂ ਜੂਠਾ ਸੀ ਉਹ ਧੋ ਕੇ ਸੁੱਚਾ ਕੀਤਾ ਹੈ, ਸਾਰੇ ਭਾਂਡੇ ਧੋ ਕੇ ਫਿਰ ਲੀਕ ਵਾਲੀ ਵੀ ਹੁਣ ਇਸ ਲੀਕ ਦੇ ਅੰਦਰ ਕੋਈ ਨਾ ਆ ਸਕੇ, ਇਸ ਲੀਕ ਦੇ ਅੰਦਰ ਕੋਈ ਨਹੀਂ ਆ ਸਕਦਾ।
ਇੱਥੋਂ ਤੱਕ ਕਿਸੇ ਦਾ ਪਰਛਾਵਾਂ ਵੀ ਨਹੀਂ ਪੈਣਾ ਚਾਹੀਦਾ। ਜਦੋਂ ਉਹਨੇ ਅੱਗ ਬਾਲ ਲਈ, ਗੁਰੂ ਨਾਨਕ ਸਾਹਿਬ ਮਹਾਰਾਜ ਸਾਰਾ ਕੁਝ ਵੇਖਦੇ ਰਹੇ ਤੇ ਬਾਬੇ ਨੇ ਕਿਹਾ, ਮਰਦਾਨਿਆਂ ਜਾ ਉਸ ਸਾਧ ਦੇ ਕੋਲੋਂ ਅੱਗ ਲੈ ਕੇ ਆ। ਹੁਣ ਭਾਈ ਮਰਦਾਨਾ ਜੀ ਭੋਲੇ ਭਾਏ ਚ ਗਏ, ਉਹਨਾਂ ਨੂੰ ਪਤਾ ਹੀ ਨਹੀਂ ਕਿ ਪੰਡਤ ਨੇ ਲੀਕ ਵਾਹੀ ਹੈ, ਉਹਨਾਂ ਨੂੰ ਪਤਾ ਹੀ ਨਹੀਂ ਪੰਡਤ ਆਪਣੇ ਆਪ ਨੂੰ ਸੁੱਚਾ ਰੱਖਣਾ ਚਾਹੁੰਦਾ ਹੈ। ਉਹਨਾਂ ਨੇ ਲੀਕ ਤੋਂ ਅੰਦਰ ਜਾ ਕੇ ਕਿਹਾ, ਪੰਡਤ ਜੀ ਅੱਗ ਚਾਹੀਦੀ ਹੈ। ਉਹ ਗੁੱਸੇ ਵਿੱਚ ਆ ਗਿਆ, ਕ੍ਰੋਧ ਵਿੱਚ ਆ ਗਿਆ, ਕਹਿਣ ਲੱਗਿਆ, ਇਹ ਦੱਸ ਪਹਿਲਾਂ ਤੇਰੀ ਜਾਤ ਕਿਹੜੀ ਹੈ? ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਮੈਂ ਡੂਮ ਹਾਂ, ਨੀਵੀਂ ਜਾਤ ਵਾਲਾ ਹਾਂ। ਉਹਨੇ ਅੱਗ ਤਾਂ ਕੀ ਦੇਣੀ ਸੀ, ਉਹਨੇ ਚੋ ਕੱਢਿਆ, ਭਾਈ ਮਰਦਾਨੇ ਦੇ ਮਾਰਨ ਲੱਗਾ। ਅੱਗੇ ਅੱਗੇ ਭਾਈ ਮਰਦਾਨਾ, ਮਗਰ ਮਗਰ ਉਹ ਪੁਜਾਰੀ ਸਾਧ। ਮਰਦਾਨਾ ਦੂਰੋਂ ਰੌਲਾ ਪਾਉਂਦਾ ਆਉਂਦਾ, ਬਾਬਾ ਬਚਾ ਲੈ, ਬਾਬਾ ਬਚਾ ਲੈ। ਤੇ ਮਗਰ ਮਗਰ ਉਹ ਸਾਧ ਚੋ ਲੈ ਕੇ ਦੌੜਿਆ ਆਉਂਦਾ। ਗੁਰੂ ਨਾਨਕ ਸਾਹਿਬ ਮਹਾਰਾਜ ਵਿੱਚ ਆਣ ਕੇ ਖਲੋ ਗਏ। ਵਿੱਚ ਖਲੋ ਕੇ ਕਹਿਣ ਲੱਗੇ, ਪੁਜਾਰੀ ਜੀ ਮੈਂ ਤੇ ਮਰਦਾਨੇ ਨੂੰ ਅੱਗ ਲੈਣ ਵਾਸਤੇ ਭੇਜਿਆ ਸੀ, ਤੁਸੀਂ ਆਪ ਕਿਉਂ ਆਏ, ਖੇਚਲ ਕਿਉਂ ਕੀਤੀ? ਤੁਸੀਂ ਮਰਦਾਨੇ ਨੂੰ ਅੱਗ ਦੇ ਦੇਣੀ ਸੀ। ਇੰਨਾ ਚਿਰ ਨੂੰ ਸਾਰੇ ਲੋਕ ਵੀ ਉੱਥੇ ਇਕੱਠੇ ਹੋ ਗਏ। ਉਹ ਪੁਜਾਰੀ ਕਹਿਣ ਲੱਗਿਆ, ਸਾਧ ਕਹਿਣ ਲੱਗਿਆ, ਕਹਿੰਦਾ ਮੈਂ ਅੱਗ ਦੇਣ ਵਾਸਤੇ ਨਹੀਂ ਆਇਆ, ਮੈਂ ਅੱਗ ਲਾਉਣ ਵਾਸਤੇ ਆਇਆ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਕਿਉਂ ਮੇਰੇ ਮਰਦਾਨੇ ਨੇ ਕੋਈ ਗੁਨਾਹ ਕੀਤਾ ਹੈ? ਤੇ ਉਹ ਪੁਜਾਰੀ ਕਹਿਣ ਲੱਗਿਆ, ਕਹਿੰਦਾ ਇਹ ਡੂਮ ਹੈ, ਇਹਨੇ ਮੇਰਾ ਚੌਂਕਾ ਭ੍ਰਿਸ਼ਟ ਦਿੱਤਾ ਹੈ, ਇਹਨੇ ਮੇਰੇ ਚੌਂਕੇ ਦੇ ਉੱਪਰ ਆਪਣਾ ਪਰਛਾਵਾਂ ਪਾਤਾ, ਜਿਹਦੇ ਨਾਲ ਮੇਰਾ ਚੌਂਕਾ ਭਿੱਟਿਆ ਗਿਆ ਹੈ। ਇਸ ਕਰਕੇ ਇਹਨੇ ਮੇਰੇ ਚੌਂਕੇ ਨੂੰ ਭਿੱਟਿਆ, ਮੈਂ ਅੱਗ ਲਾਉਣ ਵਾਸਤੇ ਆਇਆ, ਇਹਨੇ ਮੇਰੇ ਸਵੇਰ ਦੀ ਕੀਤੀ ਹੋਈ ਮਿਹਨਤ ਜਿਹੜੀ ਹੈ ਸਾਰੀ ਬੇਕਾਰ ਕਰਤੀ। ਮਰਦਾਨਾ ਜੀ ਪਿੱਛੇ ਖੜੇ ਆ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਪੰਡਤ ਜੀ ਇਹ ਬਾਹਰ ਤੁਸੀਂ ਭੋਜਨ ਛਕਣਾ ਹੈ, ਤੁਸੀਂ ਇੰਨਾ ਵਧੀਆ ਚੌਂਕਾ ਜਿਹੜਾ ਉਹਨੂੰ ਸਵਾਰਿਆ ਏ, ਜਿੱਥੇ ਰੱਬ ਨੇ ਆਣ ਕੇ ਭੋਜਨ ਛਕਣਾ, ਕਦੇ ਉਸ ਚੌਂਕੇ ਦਾ ਖਿਆਲ ਕੀਤਾ ਹੈ? ਪੰਡਤ ਹੈਰਾਨ ਹੋ ਕੇ ਪੁੱਛਣ ਲੱਗਾ, ਕਹਿੰਦਾ ਵੀ ਰੱਬ ਨੇ ਕਿੱਥੇ ਆਣ ਕੇ ਭੋਜਨ ਛਕਣਾ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਬੈਠ। ਬੈਠ ਗਿਆ। ਮੈਂ ਕਹਿੰਦਾ ਫਿਰ ਵੀ ਚੰਗਾ ਸੀ, ਗੁਰੂ ਨਾਨਕ ਸਾਹਿਬ ਦੀ ਗੱਲ ਸੁਣਨ ਲੱਗ ਗਿਆ। ਅੱਜ ਤੇ Sikh Sikh ਦੀ ਗੱਲ ਨਹੀਂ ਸੁਣਦਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਪੰਡਤ ਜੀ ਤੁਹਾਡੇ ਅੰਦਰ ਨੀਚਤਾ ਬੈਠੀ ਹੋਈ ਹੈ, ਤੁਹਾਡੇ ਅੰਦਰ ਪਰਾਈ ਨਿੰਦਿਆ ਬੈਠੀ ਹੋਈ ਹੈ, ਤੁਹਾਡੇ ਅੰਦਰ ਕ੍ਰੋਧ ਬੈਠਾ ਹੋਇਆ ਹੈ। ਜਦੋਂ ਸਾਰਾ ਕੁਝ ਤੁਹਾਡੇ ਅੰਦਰ ਹੈ ਤੇ ਬਾਹਰੋਂ ਲੀਕ ਵਾਹੁਣ ਦੀ ਕੀ ਲਾਭ ਹੈ? ਬਾਹਰੋਂ ਲੀਕ ਵਾਹੁਣ ਦਾ ਕੋਈ ਫਾਇਦਾ ਨਹੀਂ, ਸਾਰਾ ਕੁਝ ਤੇ ਤੁਹਾਡੇ ਅੰਦਰ ਬੈਠਾ ਹੋਇਆ। ਬਾਬੇ ਨੇ ਉੱਥੇ ਸ਼ਬਦ ਗਾਵਿਆ, ਕਬੁੱਧ ਡੂਮਣੀ ਮਾੜੀ ਮੱਤ ਉਹ ਤੇਰੇ ਅੰਦਰ ਬੈਠੀ ਹੋਈ ਹੈ। ਕਬੁੱਧ ਡੂਮਣੀ ਕੁਦਇਆ ਕਸਾਇਣ, ਤੇਰੇ ਅੰਦਰ ਦਇਆ ਨਹੀਂ ਹੈਗੀ, ਤੇਰੇ ਅੰਦਰ ਤਰਸ ਨਹੀਂ ਹੈਗਾ, ਤੇਰੇ ਅੰਦਰ ਕਠੋਰਤਾ ਏ, ਇਸੇ ਕਰਕੇ ਤੂੰ ਮੇਰੇ ਮਰਦਾਨੇ ਨੂੰ ਮਾਰਨ ਵਾਸਤੇ ਦੌੜਿਆ। ਕਬੁੱਧ ਡੂਮਣੀ ਕੁਦਇਆ ਕਸੈਣ ਪਰ ਨਿੰਦਾ, ਪਰਾਈ ਨਿੰਦਿਆ ਤੇਰੇ ਅੰਦਰ ਹੈ।
ਘਟ ਚੂਹੜੀ ਮੁੱਠੀ ਕ੍ਰੋਧ ਚੰਡਾਲ, ਤੇਰੇ ਅੰਦਰ ਕ੍ਰੋਧ ਅੱਗ ਮੱਚਦੀ ਪਈ ਹੈ ਕ੍ਰੋਧ ਦੀ। ਮਹਾਰਾਜ ਕਹਿੰਦੇ ਸਾਰਾ ਕੁਝ ਤੇ ਤੇਰੇ ਅੰਦਰ ਹੈ, ਕਾਰੀ ਕੱਢੀ ਕਿਆ ਥੀਏ ਜਾਂ ਚਾਰੇ ਬੈਠੀਆਂ ਨਾਲ। ਬਾਹਰੋਂ ਲੀਕ ਵਾਹੁਣ ਦਾ ਕੀ ਲਾਭ ਹੈ, ਸਾਰਾ ਕੁਝ ਤੇ ਤੇਰੇ ਅੰਦਰ ਹੈ। ਉਹ ਸਮਝ ਗਿਆ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਗੱਲ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਿੱਖ ਬਣ ਗਿਆ। ਸੱਚ ਇਹ ਹੈ, ਸਾਡੇ ਅੰਦਰ ਇੰਨਾ ਕ੍ਰੋਧ ਹੈ, ਸਾਡੇ ਅੰਦਰ ਇੰਨੀ ਅੱਗ ਮੱਚਦੀ ਪਈ ਹੈ, ਉਸ ਅੰਦਰ ਵਾਲੀ ਅੱਗ ਨੂੰ ਸ਼ਾਂਤ ਕਿਵੇਂ ਕਰਨਾ ਹੈ, ਕਦੇ ਉਹਦਾ ਤਰੀਕਾ ਬੰਦੇ ਨੇ ਵਰਤਿਆ ਹੀ ਨਹੀਂ ਤੇ ਬਾਹਰੀ ਤੌਰ ਦੇ ਉੱਪਰ ਇਸ ਗਰਮੀ ਤੋਂ ਬਚਣ ਦੇ ਯਤਨ ਕਰਦਾ ਹੈ। ਗੁਰੂ ਕਹਿੰਦੇ ਨੇ ਆਪਣੇ ਅੰਦਰ ਵਾਲੀ ਗਰਮੀ ਤੋਂ ਵੀ ਬਚਣ ਦਾ ਯਤਨ ਕਰ। ਅੰਦਰ ਵਾਲੀ ਅੱਗ ਬੁਝਾਉਣ ਦਾ ਇੱਕੋ ਹੀ ਤਰੀਕਾ ਹੈ, ਉਹ ਹੈ ਆਪਾਂ ਸੁਖਮਨੀ ਸਾਹਿਬ ਦੀ ਪਾਵਨ ਗੁਰਬਾਣੀ ਪੜ੍ਹਦੇ ਹਾਂ, ਕਲ ਤਾਤੀ ਠਾਂਡਾ ਹਰਨਾਉ। ਕਲਯੁਗ ਬਹੁਤ ਤੱਤਾ ਹੈ, ਜੇ ਕੁਝ ਠੰਡਾ ਹੈ ਤੇ ਪਰਮਾਤਮਾ ਦਾ ਨਾਮ। ਇਸ ਕਰਕੇ ਅੰਦਰ ਸ਼ਾਂਤੀ ਆ ਸਕਦੀ ਹੈ, ਅੰਦਰ ਟਿਕਾ ਆ ਸਕਦਾ ਹੈ, ਉਹ ਨਾਮ ਦੇ ਨਾਲ ਹੀ ਆ ਸਕਦਾ, ਨਾਮ ਤੋਂ ਬਿਨਾਂ ਟਿਕਾ ਨਹੀਂ ਆ ਸਕਦਾ, ਨਾਮ ਤੋਂ ਬਿਨਾਂ ਸ਼ਾਂਤੀ ਨਹੀਂ ਆ ਸਕਦੀ। ਇਸ ਕਰਕੇ ਅਸੀਂ ਵੀ ਅੰਦਰ ਦੀ ਅੱਗ ਨੂੰ ਸ਼ਾਂਤ ਕਰਨ ਦਾ ਯਤਨ ਕਰੀਏ ਤਾਂ ਕਿ ਮਨੁੱਖਾ ਜੀਵਨ ਸਫਲ ਹੋ ਜਾਏ। Waheguru ji ਕਾ Khalsa, Waheguru ji ਕੀ ਫਤਿਹ।